ਖਬਰਦਾਨਿਆ ਤਰਨਤਾਰਨ ਤੋਂ ਇੱਥੇ ਕਾਰਸੇਵਾ ਖਡੂਰ ਸਾਹਿਬ ਦੇ ਮੁਖ ਸੰਚਾਲਕ ਬਾਬਾ ਸੇਵਾ ਸਿੰਘ ਜੀ ਅਤੇ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਅੰਤਰਰਾਸ਼ਟਰੀ ਜੰਗਲਾਤ ਦਿਵਸ ਮੌਕੇ ਤੇ 335ਵਾਂ ਜੰਗਲ ਵਿਦਾਂਤਵਾਲ ਕਾਰਸੇਵਾ ਖਡੂਰ ਸਾਹਿਬ ਦੇ ਪਿੰਡ ਕੌਂਦਗਿਲਵੇ ਲਾਇਆ ਗਿਆ ਪਤ్రਕਾ ਜਾਣਕਾਰ ਦਿੰਦੇ ਕਾਰਸੇਵਾ ਖਡੂਰ ਸਾਹਿਬ ਦੇ ਮੁਖ ਸੰਚਾਲਕ ਬਾਬਾ ਸੇਵਾ ਸਿੰਘ ਦੱਸਿਆ ਕਿ ਸ਼੍ਰੀ ਗੁਰਨਾਨਦ ਦੇਵ ਜੀ ਦੇ ਗੁਰਪੁਰਬ ਮੌਕੇ 550 ਜੰਗਲ ਲਗਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ ਸੀ ਅਤੇ ਇਸੇ ਹੀ ਮੁਹਿੰਮ ਦੇ ਤਹਿਤ ਅੱਜ ਪਿੰਡ ਕਦਗਿਲ ਵਿਖੇ 335ਵਾਂ ਜੰਗਲ ਜਰਮਨਜੀਤ ਸਿੰਘ ਦੀ ਜ਼ਮੀਨ ਦੇ ਵੀ ਲਗਾਇਆ ਗਿਆ ਹੈ ਪਾਬਾ ਸੇਹ ਅਸੀਂ ਨੇ ਇਹ ਵੀ ਦੱਸਿਆ ਕਿ ਤਕਰੀਬਨ 3 ਕਨਾਲ ਜ਼ਮੀਨ ਦੇ ਵਿੱਚ ਤਕਰੀਬਨ 50 ਕਿਸਮ ਦੇ 600 ਬੂਟੇ ਵੀ ਲਗਾਏ ਜਾਣਗੇ ਉਹਨਾਂ ਨੇ ਕਿਹਾ ਕਿ ਅੱਜ ਦੇ ਸਮੇਂ ਦੇ ਵਿੱਚ ਮਨੁੱਖੀ ਜੀਵਨ ਤੇ ਜੀਵਨ ਤੋਂ ਮੁੱਕ ਰੱਖਦੇ ਹੋਏ ਦਰਖਤ ਰੁੱਖ ਬੂਟੇ ਲਗਾਉਣ ਦੀ ਬਹਿਦੀ ਲੋੜ ਪੈ ਰਹੀ ਹੈ ਇਸ ਮੌਕੇ ਨੇ ਉਹਨੇ ਇੱਕ ਹੋਰ ਕੀ ਕੁਝ ਕਿਹਾ ਤੁਸੀਂ ਆਪ ਹੀ ਦੇਖੋ ਸੁਣੋ ਜਿਆਦੀ ਜਗ੍ਹਾ ਵਾ ਤੇ ਇਹੋ ਜਿਹੇ ਜਿਹੜੇ ਜੰਗਲਾਤ ਆਪਾਂ ਲਾ ਸਕਦੇ ਆ ਜੀ ਆਪਜੀ ਵੱਲੋਂ ਵਾਹਿਰਜੀ ਦਾ ਖਾਲਸਾ ਵਾਹਿਰਜੀ ਫਤਿਹ ਕਦਗਿਲ ਨਗਰ ਤਰਨਤਪੁਰ ਦੇ ਬਿਲਕੁਲ ਨੇੜੇ ਸਤਾਰ ਜਰਨਜੀਤ ਸਿੰਘ ਦੀ ਜਗਾ ਉਹਨੇ ਤਿੰਨ ਕਰਾਲ ਜਗਾ ਦਿੱਤੀ ਹੈ ਤੇ ਜੰਗਲ ਵਾਸਤੇ ਸੋ ਅੱਜ ਇੱਥੇ ਸ਼ੁਰੂਤ ਹੋਈ ਆ ਜਿਹਦੇ ਵਿੱਚ ਸਤਾਰ ਨਰਮਜੀਤ ਸਿੰਘ ਦਾਵਾ ਜੋ ਵਣ ਭਾਗ ਦੇ ਮੁਖਣ ਭਾਗ ਦੇ ਹੈਗੇ ਨੇ ਮੁਖਣ ਭਾਗ ਦੇ ਪੰਜਾਬ ਦੇ ਉਹ ਵੀ ਵਿਸ਼ੇਸ਼ ਹੋਂਦ ਹੈ ਨੇ ਡੀਐਫਓ ਸਭ ਵੀ ਆਏ ਨੇ ਹੋਰ ਸੰਗਤਾਂ ਆਈਆਂ ਪੰਚਾਇਤਾਂ ਆਈਆਂ ਤੋਂ ਅੱਜ ਮਹਾਰਾਜ ਦੇ ਅਰਦਾਸ ਕਰਕੇ ਸੇ ਭਾਸ਼ਾ ਜਿਹੜਾ ਅੰਤਰਰਾਸ਼ਟਰੀ ਜੰਗਲਾਤ ਦੇ ਵਿੱਚ ਤੇ ਸੰਬੰਧ ਚੱਲ ਸੀ ਇਹ ਜੰਗਲ ਆ ਜਿਸ ਦਾ ਕਿਸੇ ਤੋਂ ਬੂਟੇ ਬੈਨਰਟੀਆਂ ਲੱਗੀਆਂ ਲਗਭਗ 600 ਬੂਟੇ ਲੱਗੇ ਤੇ ਇਹਦੇ ਵਿੱਚ ਵੱਖ-ਵੱਖ ਚਾਰ ਭਾਗ ਦੇ ਕੋਈ ਮੈਡੀਸਨ ਆ ਕੋਈ ਫਰੂਟ ਦੇਸੀ ਫਰੂਟ ਆ ਇੱਕ ਮਤਲਬ ਪੁਰਾਣੀ ਬਰਾਸਤੀ ਜਿਹੜੇ ਦਰਖਤ ਪੁਰਾਣੇ ਆ ਜਾਂ ਫੁੱਲਾਂ ਵਾਲੇ ਇਹ ਚਾਰ ਪਾਗ ਹੈ ਇਹ ਬਾਬਾ ਜੀ ਹੁਣ ਤੱਕ ਕਿੰਨਾ ਜੰਗਲ ਆਪਦੀ ਕੋਲ ਲਗਾਇਆ ਗਿਆ ਆ ਜੀ ਇਹ 300 ਤੇ ਮਤਲਬ 35 ਜੰਗਲ ਲਗਾਏ ਇਹ ਸੇ ਜਿਹੜੀ ਉਪਰਾਲੇ ਦੀ ਸ਼ੁਰੂਆਤ ਆ ਆ ਜੀ ਲੋਕਦੋਂ ਕੀਤੀ ਗਈ ਸੀ ਤੇ ਕਿਸ ਮੰਤਰ ਨੂੰ ਲੈ ਕੇ ਕੀਤੀ ਗਈ ਸੀ ਕੀ ਤੁਸੀਂ ਅਜੇਹਾ ਵੇਖਿਆ ਕਿ ਜਿਹੜੇ ਤੁਸੀਂ ਇਹ ਜੰਗਲ ਆ ਲਾਉਂਦੇ ਜਿਹੜਾ ਵਿਭਾਗ ਜਿਹੜਾ ਬਣਾਇਆ ਜੀ ਗੁਰੂ ਰਾਣ ਦੇ ਮਾਰੇ ਦਾ 550 ਸਾਲਾ 2019 ਸਿੱਖ ਸੰਗਤਾਂ ਨੇ ਸਿੱਖ ਜਗਤ ਨੇ ਬੜੇ ਪਿਆਰ ਨਾਲ ਸਤਾਵ ਦੀ ਬਣਾਈ ਹੈ 310 ਸਾਲਾ ਤੇ ਉਦੋਂ ਵਿਚਾਰ ਕੀਤੀ ਵੀ ਮਹਾਰਾਜ ਗੁਰੂ ਰਾਣ ਦੇ ਯਾਦਗਾਰ ਜੰਗਲ ਗੁਰੂ ਰਾਣ ਦੀ ਯਾਦਗਾਰੀ 550 ਜੰਗਲ ਲੱਗਣਾ ਚਾਹੀਦਾ ਉਹਨੂੰ ਲੜੀ ਨੂੰ ਸਮਰਪਿਤ ਹੋ 5 ਸਾਲ ਹੋ ਗਏ 7 ਸਾਲ ਚੱਲਦੇ ਬਿਲਕੁਲ ਉਹਨੂੰ ਸਮਰਪਿਤ ਹੈ ਵੀ 550 ਜੰਗਲ ਲਾਉਂਦੇ ਕਿਸ ਕਿਸਮ ਦੇ ਜਿਹੜੇ ਬੂਟੇ ਆ ਜਾਂ ਜੰਗਲ ਲਗਾਏ ਜਾ ਰਹੇ ਆ ਕੀ ਇਹਦੇ ਵਿੱਚ 50 ਕਿਸਮ ਦੇ ਵੈਰਾਈਟੀਆਂ ਤੇ 25-25 ਕਿਸਮਾਂ ਦੇ ਬਿਲਕੁਲ ਵੀ ਇੱਕ ਕਿਸਮ ਦੀ ਜਿਹੜੀ ਆ ਪ੍ਰਾਤਨ ਦਰਖਤ ਜਿਹੜੇ ਜਾਂਡਿਆ ਕਿੱਕਰਿਆ ਟਾਲੀਆ ਲਸੂੜਾ ਐ ਨੀਮ ਆ ਬੋੜ ਆ ਪਿਪਲ ਆ ਸ਼ਤੂਤ ਆ ਜਿਹੜਾ ਆਪਣੇ ਪੁਰਾਣੇ ਵਰਾਸਤੀ ਤੇ 25% ਤੇ ਲੈ ਜਿਹੜੇ ਦੇਸੀ ਫਰੂਟ ਦੇ ਦੇਸੀ ਆਂਬ ਦੇਸੀ 베ਰੀ ਜਾਂ ਜੋ ਵੀ ਆਪਣੇ ਦੇਸੀ ਅਮਰੂਦ ਵਗੈਰਾ ਤੇ 25% ਦੇ ਜਿਹੜੇ ਮੈਡੀਸਨ ਹਰੜ ਬਿਹੜਾ ਆਵਲਾ ਸੁਹਜਨਾ ਕਣੀ ਪਤਾਰ ਜਨ ਵਗੈਰਾ ਤੇ 25% ਦੇ ਫੁੱਲਾਂ ਵਾਲੇ ਫਲਾਵਰ ਵਾਲੇ ਜਿਹੜੇ ਇਹ ਕਿਸਨ ਤੋਂ 15 ਰੁਪਏ 5 ਦੇ 25-25 ਕੁਝ ਦੇ ਹਿਸਾਬ ਨਾਲ ਵੰਡਿਆ ਤਾਂ ਕਿ ਸਾਰਾ ਮਾਹੌਲ ਜੀ ਚਿੰਤਾ ਨੂੰ ਤੇ ਉਹ ਸਾਡੇ ਬਰਾਸਤ ਜਿਹੜੇ ਬੁੱਢੇ ਵੀ ਸਾਡੇ ਸਮਝਦੇ ਆ। ਬਾਬਾ ਜੀ ਲੋੜ ਸੀ ਅੱਜ ਇਸ ਚੀਜ਼ ਦੀ ਆਪਾਂ ਨੂੰ ਜਿਸ ਤਰ੍ਹਾਂ ਕਿ ਵੇਖਿਆ ਗੁਜਰਤ ਦਾ ਖਲਵਾੜ ਬੜੀ ਹੋ ਰਹੀ ਹੈ ਜੀ ਤੇ ਸੰਗਤ ਨੂੰ ਕੀ ਅਪੀਲ ਕਰਦੇ ਲੋੜ ਹੈ ਜੀ ਸਾਰੇ ਸੰਸਾਰ ਨੂੰ ਇਹ ਕੋਈ ਮਨੁੱਖ ਨੂੰ ਲੋੜ ਦੇ ਸਾਰੇ ਕਨਾਲ 84 ਲੱਖ ਚੋਂ ਲੋੜਿਆ ਤੇ ਉਹ ਸਰਕਾਰਾਂ ਵੀ ਯੂਨੋ ਵੀ ਹਰ ਪਦਰ ਤੇ ਐਨ ਜੀਓ ਵੀ ਨਿਜੀ ਤੌਰ ਤੇ ਸਾਰੇ ਤਕੜੇ ਲੱਗੇ ਨੇ ਗਰਵੇ ਬੜੀ ਗੁਰੂ ਦੀ ਕੀਰਤਨ ਸੰਗਤਾਂ ਬੜੀਆਂ ਲਾਮਬੰਦ ਹੋ ਕੇ ਸਾਰੇ ਸੇਵਾ ਨਿਭਾਰੀਆਂ ਜਿਸ ਤਰ੍ਹਾਂ ਜਰਮਨਜੀਤ ਜੀ ਨੇ ਬੜਾ ਵੱਡਾ ਉਪਰਾਲਾ ਕੀਤਾ ਆਪਣੀ ਜ਼ਮੀਨ ਦੇ ਕੇ ਜੰਗਲ ਲਵਾਇਆ ਤੇ ਬਾਕੀ ਇਸ ਤਰ੍ਹਾਂ ਸੰਗਤਾਂ ਵੀ ਦੇਰੀਆਂ ਜਮੀਨਾਂ ਦੇ ਲੋਕਾਂ ਆ ਨਹੀਂ 335 ਜਗਲੇ ਇਸਨ ਲੱਗੇ ਜੀ ਲੋਕਾਂ ਨੇ ਜ਼ਮੀਨਾਂ ਹੀ ਲੱਗੇ ਆ ਕੋਈ ਸਾਂਝੀ ਲੱਗੇ ਕੋਈ ਪੰਚਾਇਤਾਂ ਕੋਈ ਨਹੀਂ ਜ਼ਿਆਦਾ ਤਰ ਇਹੋ ਗੁਰਮਖਾਇਨ ਆਰੇ ਵਿਦੇਸ਼ ਵਿੱਚ ਬੱਤੇ ਬੈਠੇ ਨੇ ਜਾਂ ਨਿੱਜੀ ਤੌਰ ਤੇ ਆਪਣਾ ਦੇਰੇ ਨੀਤੀ ਸਥਾਨ ਲੱਗੇ ਸੰਗਤ ਨੇ ਅਪੀਲ ਕਰ ਦਿੱਤੀ ਸੀ ਇਹਨਾਂ بس ਇਹ ਨੇ ਵੀ ਜੋ ਕੁਦਰਤ ਸਾਨੂੰ ਸਾਦਗੀ ਵਿੱਚ ਰਹਿਣਾ ਜੋ ਸਾਨੂੰ ਸੰਜੀਦਗੀ ਨਾਲ ਜੋ ਕੁਦਰਤ ਕਾਦਰ ਦੀ ਹੈ ਸਾਡੀ ਪ੍ਰਕਿਰਤੀ ਹੈਗੀ ਆ ਮੈਂ ਬਲਹਾਰੀ ਕੁਦਰਤ ਵਸਿਆ ਉਹਦੇ ਨਾਲ ਸਾਨੂੰ ਜੁੜ ਕੇ ਉਹਨਾਂ ਦੀ ਕੁਦਰਤ ਦੇ ਜਾ ਵਿੱਚ ਰਹਿ ਕੇ ਉਹਨਾਂ ਨਾਲ ਉਹਦਾ ਸਤਕਾਰ ਕਰਨਾ ਉਹ ਸਾਹਮਣੇ ਕਰੀ ਸਾਡਾ ਜੋ ਮਹਾਰਾਜੇ ਸੰਤ ਹੈ ਉਹ ਗੁਰਬਾਣੀ ਦੇ ਨਾਲ ਜੁੜ ਕੇ ਗੁਰਬਾਣੀ ਦੀ ਰੋਸ਼ਨੀ ਵਿੱਚ ਸਾਨੂੰ ਜੀਵਨ ਜਿਉਣਾ ਚਾਹੀਦਾ ਸੰਗਤ ਸਿੰਘ ਬਾਬਾ ਜੀ ਕੁਝ ਕਹਿਣਾ ਚਾਹ ਜਿਹੜੇ ਅੱਜ ਵੀ ਪਲੇ ਬੂਟਿਆਂ ਨੂੰ ਕਟਾਈ ਕਰ ਰਹੇ ਨੇ ਹਾਂਜੀ ਚਲੋ ਗੁਰੂ ਕਿਰਪਾ ਕਰੇ ਇਹ ਅਰਜ਼ੀ ਬੇਨਤੀ ਕਰਦੇ ਹਾਂ ਸਵਤ ਬਖਸ਼ੇ ਤਾਂ ਕਿ ਬੂਟਾ ਪਲਦਾ ਵੜਾ ਔਖਾ ਜੀ ਜਿਹੜੇ ਬਨੇ ਪਲੇ ਉਹਨਾਂ ਨੂੰ ਸੁਭਾਲੀਏ ਨਵੇਂ ਲਗਾਈਏ ਤੇ ਕਿਥੇ ਨਾ ਹੋਰ ਜਗ੍ਹਾ ਹੈ ਕਿ ਕਿਤੇ ਮਤਲਬ ਕੋ ਬਣਾ ਬਣਾ ਤੇ ਜਿਵੇਂ ਸੀ ਕੰਕਰੀਟ ਦੇ ਜੰਗਲ ਬਣਾਉਣੇ ਆ ਅਸੀਂ ਕੁਦਰਤ ਦੇ ਨਾਲ ਨਾ ਖਲਵਾੜ ਕਰੀ ਠੀਕ ਹੈ ਜਿਹੜਾ ਵਾ ਜੰਗਲਾ ਦੀ ਵਸ ਬਣਾਇਆ ਗਿਆ ਵਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀ ਅੱਜ ਜਿਹੜੇ ਇੱਥੇ ਪ੍ਰਬੰਧ ਕੀਤੇ ਕੀ ਕੀ ਕੀਤਾ ਗਿਆ ਜੀ ਆਹ ਦੇਖੋ ਸਾਰਾ ਤੇ ਪਰਾਲਾ ਮੈਂ ਕਹੂੰਗਾ ਡੇਰਾ ਕਾਰ ਸੇਵਾ ਗਰੁੱਪ ਸਾਹਿਬ ਜੀ ਦਾ ਹੈ ਬਾਕੀ ਸਾਡੇ ਵੱਲੋਂ ਜਦੋਂ ਵੀ ਕੋਈ ਤੇਰੇ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਪਲਾਂਟਸ ਜਾਂ ਔਰ ਪੂਟੇ ਦੀ ਮਦਦ ਮੰਗਦੀ ਸੀ ਕਰਦੇ ਆਂ ਵੈਸੇ ਤੇ ਹੁਣ ਇਹਨਾਂ ਆਪਣੀਆਂ ਨਰਸੀਆਂ ਸ਼ੁਰੂ ਕੀਤੀਆਂ ਹਨ 1998 ਵਿੱਚ ਜਦੋਂ ਪਹਿਲੀ ਸ਼ੁਰੂਆਤ ਕੀਤੀ ਸੀ ਉਦੋਂ ਵਿਭਾਗ ਵੱਲੋਂ ਬੂਟੇ ਸਪਲਾਈ ਕੀਤੇ ਜਾਂਦੇ ਸੀ ਤੇ ਕਿੰਨੀ ਸਹੀ ਸਹਾਇਤਾ ਮਹਿਆ ਕਰਾਈ ਗਈ ਹੈ ਹੁਣ ਇਹ ਹੋਣ ਦੇਰਾ ਆਤਮ ਨਿਰਭਰ ਹੈ ਪਰ ਕੇ ਇੱਕ ਮਿਸਾਲ ਬਣ ਗਿਆ ਹੈ ਸਾਰੇ ਸੰਸਾਰ ਭਰ ਵਿੱਚ ਵਿਸ਼ਵ ਭਰ ਵਿੱਚ ਕਿ ਅਸੀਂ ਕਿਵੇਂ ਲੋਕਾਂ ਨੂੰ ਲੋਕਾਂ ਦੀ ਸ਼ਮੂਲੀਅਤ ਨਾਲ ਕਿ ਮੈਂ ਅਸੀਂ ਆਪਣੇ ਜੰਗਲਾਂ ਨੂੰ ਬਚਾ ਸਕਨੇ ਆਂ ਔਰ ਜਦੋਂ ਵੀ ਕੋਈ ਧਾਰਮਿਕ ਟੇਰਾ ਇਸ ਕਾਰਜ ਵਿੱਚ ਜੁੜ ਜਾਂਦਾ ਹੈ ਤੇ ਲੋਕਾਂ ਦੀ ਵੀ ਜਿਹੜੀ ਨਾਲ ਸ਼ਮੂਹਿਤ ਹੁੰਦੀ ਹੈ ਉਹ ਦੁੱਗਣੀ ਜਾਗਨੀ ਹੋ ਜਾਂਦੀ ਹੈ ਕਿਉਂਕਿ ਉਹਨਾਂ ਦੀਆਂ ਜਿਹੜੀਆਂ ਧਾਰਮਿਕ ਭਾਵਨਾਵਾਂ ਜੁੜੀਆਂ ਹੁੰਦੀਆਂ ਔਰ ਉਹਦੇ ਕਰਕੇ ਜਿਹੜੇ ਅੱچھے ਸਕਾਰਮਤ ਸਕਾਰਮਤ ਜਿਹੜੇ ਹੈਗੇ ਆ ਸਾਹਮਣੇ ਆਉਂਦੇ ਆ ਜਿਸ ਤਰ੍ਹਾਂ ਦੀ ਪਹਿਲੇ ਬਾਬਾ ਜੀ ਕਰੇ ਆ ਪਰ ਇਹ ਉਪਰਲੇ ਜਿਹੜਾ ਇਹ ਇਹ ਤਾਂ ਜ਼ਿਲ੍ਹਾ ਪ੍ਰਸ਼ਾਸਨ ਦਾ ਕੰਮ ਸੀ ਪ੍ਰਸ਼ਾਸਨ ਵੱਲੋਂ ਵੀ ਹੁਣ ਤੱਕ ਕੋਈ ਜੰਗਲ ਲਗਾਏ ਗਏ ਆ ਜਾਂ ਕਿਸ ਤਰ੍ਹਾਂ ਕਿੱਥੇ-ਕਿੱਥੇ ਲਗਾਏ ਗਏ ਆ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਹਾਂਜੀ ਅਸੀਂ ਵੀ 2019 ਚ ਸ਼ੁਰੂਆਤ ਕੀਤੀ ਸੀ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਦਾ 550ਵਾਂ ਪ੍ਰਕਾਸ਼ ਅਸਵ ਸੀਗਾ ਅਸੀਂ ਉਹ ਸਾਲ 550 ਜਿਹੜੇ ਨਾਨਕ ਬਗੀਚੀਆਂ ਲਗਾਈਆਂ ਸੀ ਕਿਸੇ ਤਰ੍ਹਾਂ ਹੀ ਤੇ ਫੋਨ ਵੀ ਉਹ ਤੋਂ ਬਾਅਦ ਵਿੱਚ ਹਰ ਸਾਲ ਕਰੀਬ ਅਸੀਂ 100 ਜਿਹੜੇ ਹੈਗੇ ਆ ਨਾਨਕ ਬਗੀਚੀਆਂ ਅਸੀਂ ਲਾ ਰਹੇ ਹਾਂ ਉਸ ਤੋਂ ਇਲਾਵਾ ਅਸੀਂ ਇਸ ਦੀ ਤੀਖ ਬਾਦ ਜੀ ਨੂੰ ਸਮਰਪਿਤ 400 ਵਾਲਾ ਪ੍ਰਕਾਸ਼ੀਤ 2020 ਸਿੱਟਾ ਉਹਨੂੰ ਸਮਰਪਿਤ ਵੀ ਅਸੀਂ ਉਹਨਾਂ ਸ਼੍ਰੀ ਗੁਰੂ ਤੇਗ ਬਾਦ ਪੁੱਤਰਵੰ ਉਹ ਵੀ ਕਰੀਬ ਅਸੀਂ 50 ਹਰ ਸਾਲ ਲਾਉਂਦੇ ਆ ਪਾਣੀ ਦੀ ਮਾਤਰਾ ਨੂੰ ਥੱਲੇ ਘਟਾਉਂਦੇ ਪਏ ਆ ਤੇ ਕੀ ਕਰਨ ਜਗੇ ਦੇ ਬਾਰੇ ਮੈਂ ਇਹ ਕਹਾਂਗਾ ਕਿ ਕੋਈ ਵੀ ਰੁਕ ਜਿਹੜਾ ਹੈਗਾ ਨਾ ਉਦੀ ਕਨਜ਼ਰਵੇਸ਼ਨ ਵੈਲਿਊ ਹੁੰਦੀ ਆ ਉਹ ਨੂੰ ਚਾਹ ਫਾਇਦਾ ਵੀ ਹੈਗਾ ਇੱਕ ਉਹ ਮਿਥ ਹੈਗੀ ਆ ਕਿ ਬਹੁਤ ਜ਼ਿਆਦਾ ਪਾਣੀ ਲੈਂਦਾ ਹੈ ਪਰ ਇੰਨੀ ਗੱਲ ਨਹੀਂ ਹੈਗੀ ਕਿ ਉਹ ਜਿਹੜਾ ਦੂਸੀਆਂ ਜਿਹੜੀਆਂ ਸਾਡੀ ਰਵਾਇਤੀ ਫਸਲਾਂ ਹੈਗੀਆਂ ਕਣਕ ਆ ਸਪੈਸ਼ਲੀ ਝੋਨਾ ਹੈਗਾ ਆ ਉਹਦੇ ਨਾਲੋਂ ਵੱਧ ਕਿਤੇ ਵੀ ਨਹੀਂ ਉਹ ਲੈਂਦਾ ਹੈ ਔਰ ਵੈਸੇ ਵੀ ਜਿਹੜੀ ਅੱਜ ਕੱਲ੍ਹ ਕਲੋਨਲ ਕਿਸਮਾਂ ਹੈਗੀਆਂ ਇਹਨਾਂ ਦੀ ਜੜਾਂ ਉੱਪਰ ਹੀ ਰਹਿੰਦੀਆਂ ਆ ਉਹ ਡੀਪ ਰੂਟਡ ਨਹੀਂ ਹੈਗੀਆਂ ਸੋ ਉਹ ਪਪੂਲਰ ਜਿਵੇਂ ਥੋੜਾ ਪਾਣੀ ਲੈਂਦਾ ਉਹ ਵੀ ਉਹਨਾਂ ਇੱਕ ਪਾਣੀ ਦੀ ਕਪਤ ਹੁੰਦੀ ਆ ਔਰ ਜਿਹੜੇ ਜੋ ਜੀ ਰੀਚਾਰਜ ਕਰਨ ਵਿੱਚ ਫਾਇਦਾ ਕਰਦੇ ਆ ਸਾਡੀ ਕਲਾਈਮੇਟ ਚੇਂਜ ਨੂੰ ਮਿਟੀਗੇਸ਼ਨ ਚ ਉਹਦਾ ਸਾਈ ਕਲਾਈਮੇਟ ਨੂੰ ਸਹੀ ਬਣਾਉਣ ਚ ਮਦਦ ਕਰਦੇ ਆ ਉਹ ਫਾਲਤੂ ਹੈਗਾ ਔਰ ਆਮ ਤਨ ਵਿੱਚ ਜਿਹੜੀ ਹੈਗੀ ਦੂਸੀਆਂ ਰਵਾਇਤੀ ਫਸਲਾਂ ਦੇ ਕਣਕ ਛੋਣੇ ਨਾਲ ਜ਼ਿਆਦਾ ਹੈਗੀ ਆ ਔਰ ਲੋੜ ਹੈਗੀ ਹੈ ਕਿ ਜਿਵੇਂ ਕਿ ਆ ਸਾਡੇ ਜਲਵਾਯੂ ਪਰिवर्तन ਦੇ ਚੈਲੰਜ ਸਾਡੇ ਸਾਹਮਣੇ ਆ ਰਹੇ ਆ ਤਪਸ਼ ਵਧ ਰਹੀ ਆ ਪਾਣੀ ਥੱਲੇ ਜਾ ਰਿਹਾ ਇਹਨਾਂ ਸਾਰਿਆਂ ਦਾ ਇੱਕ ਸਰਲ ਔਰ ਜਿਹੜਾ ਟਿਕਾਊ ਹੱਲ ਹੈਗਾ ਉਹ ਹੀ ਹੈਗਾ ਕਿ ਅਸੀਂ ਜਿਹੜੇ ਸਾਡਾ ਜਿਹੜਾ ਰਵਾਇਤੀ ਫਸਲੀ ਚੱਕਰ ਹੈਗਾ ਕਣ ਝੋਨੇ ਦਾ ਉਹ ਛੁੱਟ ਨਿਕਲ ਕੇ ਅਸੀਂ ਜਿਹੜੇ ਐਗਰੋਫੋਰੈਸਟਰੀ ਕਰਾਈਏ ਤਾਂ ਕਿ ਜ਼ਿਮੀਂਦਾਰਾਂ ਨੂੰ ਵੀ ਲਾਭ ਹੋਈ ਪਲੱਸ ਜਿਹੜਾ ਅਸੀਂ ਵਾਤਾਵਰਨ ਨੂੰ ਵੀ ਬਚਾ ਕੇ ਰੱਖ ਸਕੀਏ ਕਿਉਂਕਿ ਜੇ ਅਸੀਂ ਵਾਤਾਵਰਨ ਦੀ ਸੰਭਾਲ ਨਹੀਂ ਕਰਦੇ ਤਾਂ ਲੌਂਗ ਰਨ ਚ ਜਿਹੜੀਆਂ ਇਹ ਫਸਲਾਂ ਹੈਗੀਆਂ ਇਹਨਾਂ ਦਾ ਵੀ ਪ੍ਰੋਡਕਸ਼ਨ ਤੇ ਉਤਪਾਦਨ ਤੇ ਬਹੁਤ ਕਟਾ ਆਉਗਾ ਜੀ ਠੀਕ ਹੈ ਮੇਰਾ ਨਾਮ ਅਮਨਦੀਪ ਸਿੰਘ ਸੰਧੂ ਰੌਕੀ ਬੁਰਜ ਹਾਂਜੀ ਬੁਰਸਾ ਜੀ ਇਤਰਾਵਾ ਕਿ ਅੱਜ ਬਾਬਾ ਜੀ ਵੱਲੋਂ ਜਿਹੜੇ ਜੰਗਲ ਲਗਾਇਆ ਗਿਆ ਕਦਗਿਲ ਦੇ ਵਿੱਚ ਕੀ ਕਹਿਣਾ ਚਾਹੋਗੇ ਕਿਸ ਤਰ੍ਹਾਂ ਦਾ ਉਪਰਾਲਾ ਹੋਇਆ ਜੀ ਬਹੁਤ ਵਧੀਆ ਉਪਰਾਲਾ ਜੀ ਬਾਬਾ ਜੀ ਦਾ ਜਿਹੜਾ ਬਾਬਾ ਜੀ ਦਾ ਜਿਹੜਾ ਨਾਮ ਆ ਉਸੇ ਹਿਸਾਬ ਦੇ ਇਹਨਾਂ ਦੇ ਜਿਹੜੇ ਕਾਰਜ ਨੇ ਇਹ ਮਤਲਬ ਸਾਡੇ ਸਾਡੇ ਇਲਾਕੇ ਦੇ ਨਹੀਂ ਸਾਡੇ ਪੰਜਾਬ ਦੇ ਨਹੀਂ ਲਗਭਗ ਜਿੱਥੇ ਵੀ ਪੰਜਾਬੀ ਜਾ ਕੇ ਵਸੇ ਨੇ ਉੱਥੋਂ ਤੱਕ ਬਾਬਾ ਜੀ ਦਾ ਨਾਮ ਹੈ ਔਰ ਬਹੁਤ ਵਧੀਆ ਸੇਵਾ ਬਾਬਾ ਜੀ ਕਰ ਰਹੇ ਨੇ ਔਰ ਅਸੀਂ ਆਪਣੇ ਭਰਾ ਨੂੰ ਵੀ ਜਰਮਨਜੀਤ ਸਿੰਘ ਨੂੰ ਵਧਾਈ ਦਿੰਦੇ ਆ ਜਿਨੇ ਬਾਬਾ ਜੀ ਤੋਂ ਇਹ ਸੇਧ ਲੈ ਕੇ ਬਾਬਾ ਜੀ ਦੇ ਚਰਨ ਪਵਾਏ ਔਰ ਅੱਜ ਇਹ ਫੇੜਾ ਇਡਾ ਡਾ ਭਲੇ ਦਾ ਕੰਮ ਕੀਤਾ ਕਿਉਂਕਿ ਇੰਨੀ ਜ਼ਮੀਨ ਜਿਹੜੀ ਦੇਣੀ ਆ ਜਿਵੇਂ ਕਿ ਬਾਬਾ ਜੀ ਨੇ ਵੀ ਕਿਹਾ ਸੀਗਾ ਕਿ ਅੱਜ ਤੇ ਜੱਟ ਜਿਹੜੇ ਆ ਉਹ ਇੱਕ ਵਟ ਵਟ ਕੋਲਡ ਕਤਲ ਕਰ ਦਿੰਦੇ ਨੇ ਪਰ ਇਹ ਵੇਖੋ ਮੇਰੇ ਖਿਆਲ ਨਾਲ ਇਹ ਕੋਈ ਬਹੁਤ ਨਹੀਂ ਤੇ 20-25 ਲੱਖ ਦੀ ਜਿਹੜੀ ਜ਼ਮੀਨ ਆ ਅੱਜ ਦੇ ਟਾਈਮ 'ਚ ਔਰ ਸਾਡੇ ਭਰਾ ਨੇ ਇਹਨੀ ਜਿਹੜੀ ਵਧੀਆ ਜਿਹੀ ਸੇਵਾ ਕੀਤੀ ਹੈ ਜਿਸ ਨਾਲ ਇਹਨੂੰ ਕੱਲੇ ਨੂੰ ਨਹੀਂ ਸਾਰੇ ਇਲਾਕੇ ਨੂੰ ਇਸ ਚੀਜ਼ ਦਾ ਡਾਵਾ ਫਾਇਦਾ ਹੋਇਆ